ਵੀਰੇ ਨੇ ਮੇਰੀ, ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ ਸੁਲਤਾਨ ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ ਸੁਲਤਾਨ, ਤੇ ਮਾਤਾ ਜੀ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਮਾਂ ਹੀ ਫੀਲ ਕਰ ਸਕਦੀ ਹੈ ਉਸ ਨੂੰ। ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ।
Thank you, Adventure.
ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ ਸੁਲਤਾਨ ਤੇ ਬਹੁਤ ਮਾਣ ਹੈ। ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। ਇਹ ਸੁਲਤਾਨ ਦੇ ਮਾਤਾ ਜੀ ਨੇ। ਸੁਲਤਾਨ ਵੀਰੇ ਨੇ ਮੇਰੀ, ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ ਸੁਲਤਾਨ ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ ਸੁਲਤਾਨ, ਤੇ ਮਾਤਾ ਜੀ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਮਾਂ ਹੀ ਫੀਲ ਕਰ ਸਕਦੀ ਹੈ।